ਭਾਰਤ ਸਰਕਾਰ ਦੁਆਰਾ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ 19 ਫਰਵਰੀ 2019 ਨੂੰ ਸ਼ੁਰੂ ਕੀਤੀ ਗਈ ਸੀ, ਜਿਸ ਦਾ ਮੁੱਖ ਮਕਸਦ ਕਿਸਾਨਾਂ ਦੁਆਰਾ ਫਸਲਾਂ ਦੀ ਕਾਸ਼ਤ ਵਿੱਚ ਕੀਤੇ ਜਾਂਦੇ ਖੇਤੀ ਲਾਗਤ ਖਰਚਿਆਂ ਨੂੰ ਕੁਛ ਹੱਦ ਤੱਕ ਉਹਦੀ ਪੂਰਤੀ ਕਰਨੀ ਹੈ। ਇਸ ਸਕੀਮ ਤਹਿਤ ਹਰ ਸਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ 6000 ਰੁਪਈਆ, ਹਰ 4 ਮਹੀਨੇ ਬਾਅਦ 2000 ਰੁਪਈਆ ਜਿਹੜਾ ਉਹਨਾਂ ਦੇ ਖਾਤੇ ਵਿੱਚ ਆ ਰਿਹਾ। ਹੁਣ ਜੇ ਦੇਖੀਏ ਤਾਂ 16ਵੀਂ ਕਿਸ਼ਤ ਸਾਡੀ ਫਰਵਰੀ ਦੇ ਅਖੀਰ ਵਿੱਚ ਜਾਂ ਮਾਰਚ ਦੇ ਪਹਿਲੇ ਹਫ਼ਤੇ ਜਿਹੜੀ ਹੈ ਉਹ ਪੈ ਜਾਣੀ ਹੈ। ਸੋ ਇਸ ਕਿਸ਼ਤ ਦਾ ਲਾਭ ਲੈਣ ਲਈ ਭਾਰਤ ਸਰਕਾਰ ਵੱਲੋਂ EKYC ਕਰਵਾਉਣੀ ਜਿਹੜੀ ਹੈ ਬਹੁਤ ਜ਼ਰੂਰੀ ਕਰ ਦਿੱਤੀ ਗਈ ਹੈ, ਤਾਂ ਜੋ ਉਹ ਆਪਣੇ ਲਾਭਪਾਤਰੀਆਂ ਦੀ ਸ਼ਨਾਖਤ ਕਰ ਸਕੇ ਕਿ ਇਹ ਕਿਸਾਨ ਜਿਹੜੇ ਲਾਭਪਾਤਰੀ ਨੇ ਉਹ ਸਹੀ ਹੈ ਵਾ ਜਾਂ ਨਹੀਂ ਹੈ। ਸੋ ਇਸ ਵਾਸਤੇ ਇੱਕ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ 12 ਫਰਵਰੀ ਤੋਂ 21 ਫਰਵਰੀ ਤੱਕ ਇੱਕ ਵਿਸ਼ੇਸ਼ ਮੁਹਿੰਮ ਵੀ ਚਲਾਈ ਗਈ ਹੈ, ਜਿਸ ਤਹਿਤ ਖੇਤੀਬਾੜੀ ਦੇ ਅਧਿਕਾਰੀ ਕਰਮਚਾਰੀ ਪਿੰਡਾਂ ਵਿੱਚ ਜਾ ਕੇ ਟੈਲੀਫੋਨ ਰਾਹੀਂ ਕੰਟੈਕਟ ਕਰਕੇ ਕਿਸਾਨਾਂ ਨੂੰ EKYC ਕਰਵਾਉਣ ਲਈ ਪ੍ਰੇਰਿਤ ਕਰ ਰਹੇ ਨੇ। ਇਸ ਵਿੱਚ ਜੇਕਰ ਅਸੀਂ ਫਰੀਦਕੋਟ ਦੀ ਗੱਲ ਕਰੀਏ ਤਾਂ ਕੁਛ ਜਿਹੜੀ ਟੋਟਲ ਨੇ ਉਹ 43,696 ਕੁਛ ਜਿਹੜੇ ਲਾਭਪਾਤਰੀ ਨੇ, ਉਹਨਾਂ ਵਿੱਚੋਂ ਤਕਰੀਬਨ 27,820 ਕਿਸਾਨਾਂ ਜਿਹੜੇ ਨੇ ਉਹਨਾਂ ਦੀ EKYC ਜਿਹੜੀ ਹੈ ਹੋ ਚੁੱਕੀ ਹੈ ਤੇ ਇਸ ਵੇਲੇ 15,876 ਉਹ ਕਿਸਾਨ ਨੇ ਜਿਨ੍ਹਾਂ ਦੀ EKYC ਜਿਹੜੀ ਅਜੇ ਕਰਾਉਣੀ ਹੈ। ਸੋ ਇਹ ਕਿਸਾਨ ਵੀਰ ਜਿਹੜੇ ਜਿਨ੍ਹਾਂ ਦੇ EKYC ਕਰਾਉਣੀ ਬਕਾਇਆ ਵਾ, ਇਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਨੇੜੇ ਦੇ ਕਾਮਨ ਸਰਵਿਸ ਸੈਂਟਰ ਜਾਂ ਖੇਤੀਬਾੜੀ ਦਫ਼ਤਰ ਦੇ ਵਿੱਚ ਜਾ ਕੇ ਆਪਣੀ EKYC ਕਰਵਾਓ, ਤਾਂ ਜੋ 16ਵੀਂ ਕਿਸ਼ਤ ਦੇ ਨਾਲ ਨਾਲ ਜੋ ਬਕਾਇਆ ਕਿਸ਼ਤਾਂ ਰਹਿੰਦੀਆਂ ਨੇ, ਕਈਆਂ ਦੇ ਰੁਕ ਵੀ ਗਈਆਂ ਸੀ, ਉਹ ਜਿਹੜੀਆਂ ਬਕਾਇਆ ਕਿਸ਼ਤਾਂ ਜਿਹੜੀ ਤੁਹਾਡੇ ਖਾਤਿਆਂ ਵਿੱਚ ਆ ਸਕਣ, ਤਾਂ ਜੋ ਜਿਹੜਾ ਕੁਛ ਜਿਹੜਾ ਵਿੱਤੀ ਲਾਭ ਜਿਹੜਾ ਵਾ ਉਹ ਪ੍ਰਾਪਤ ਹੋ ਸਕੇ। ਸੋ ਜੇਕਰ ਅਸੀਂ ਇਹ EKYC ਨਹੀਂ ਕਰਵਾਵਾਂਗੇ, ਸਾਡੇ ਕੋਲ ਜਿਹੜੀ ਖਾਤੇ ਦੇ ਵਿੱਚ 16ਵੀਂ ਕਿਸ਼ਤ ਨਹੀਂ ਆਏਗੀ। ਸੋ ਇਸ ਕਰਕੇ ਜ਼ਰੂਰੀ ਹੈ ਕਿ ਅਸੀਂ ਆਪਣੇ ਨੇੜਲੇ ਕਾਮਨ ਸਰਵਿਸ ਸੈਂਟਰ ਜਾਂ ਖੇਤੀਬਾੜੀ ਦਫ਼ਤਰ ਦੇ ਵਿੱਚ ਜਾ ਕੇ EKYC ਕਰਵਾਈਏ। ਇਸ ਦੇ ਨਾਲ ਇੱਕ ਹੋਰ ਜਿਹੜੀ ਗੱਲ ਹੈ ਕਿ ਕੁਛ ਲਾਭਪਾਤਰੀ ਜਿਨ੍ਹਾਂ ਦੀ ਪਿਛਲੇ ਸਮੇਂ ਦੌਰਾਨ ਜਿਹੜੀ ਆ ਉਹ ਮੌਤ ਹੋ ਚੁੱਕੀ ਆ, ਤੇ ਉਹਨਾਂ ਦੀ ਵੀ ਜਿਹੜੀ ਆ ਉਹ ਜਿਹੜੀ ਉਹਨਾਂ ਦੀ ਉਹਨਾਂ ਚੋਂ ਨਾਂ ਕੱਟਣ ਦਾ ਜਿਹੜਾ ਵਾ ਪ੍ਰਕਿਰਿਆ ਜਿਹੜੀ ਜ਼ਰੂਰ ਮੁਕੰਮਲ ਕਰਨੀ ਚਾਹੀਦੀ ਹੈ। ਤੇ ਉਸ ਵਾਸਤੇ ਜਿਹੜੇ ਮ੍ਰਿਤਕ ਲਾਭਪਾਤਰੀ, ਉਹਨਾਂ ਦੇ ਵਾਰਸ ਜਿਹੜੇ ਨੇ ਜਾਂ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਜਿਹੜੇ ਡੈਥ ਸਰਟੀਫਿਕੇਟ ਆ, ਨਾਲ ਇੱਕ ਅਰਜੀ ਜਿਹੜਾ ਵਾ ਉਹ ਆਪਣੇ ਨਜ਼ਦੀਕੀ ਖੇਤੀਬਾੜੀ ਦਫ਼ਤਰਾਂ ਦੇ ਵਿੱਚ ਦੇਣ, ਤਾਂ ਜੋ ਉਹਨਾਂ ਜਿਹੜੇ ਮ੍ਰਿਤਕ ਲਾਭਪਾਤਰੀ ਉਹਨਾਂ ਦੇ ਨਾਂ ਕੱਟੇ ਜਾ ਸਕਣ ਤੇ ਸਾਡੀ ਪੈਂਡੈਂਸੀ ਜਿਹੜੀ ਆ ਉਹ ਘੱਟ ਸਕੇ। ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਅਜਿਹੇ ਕਿਸਾਨ ਵੀ ਮੌਜੂਦ ਨੇ ਜਿਨ੍ਹਾਂ ਦੇ ਜਿਹੜੇ ਆ ਉਹ ਅਕਾਊਂਟ ਜਿਹੜੇ ਨੇ ਬੈਂਕ ਅਕਾਊਂਟ ਜਿਹੜੇ ਆ ਉਹ ਆਧਾਰ ਕਾਰਡ ਨਾਲ ਲਿੰਕ ਨਹੀਂ ਹੈਗੇ, ਲੈਂਡ ਸੀਡਿੰਗ ਨਹੀਂ, ਆਪਣੀ ਜਿਹੜੀ ਆ ਉਹ ਆਧਾਰ ਸੀਡਿੰਗ ਨਹੀਂ ਹੋਈ। ਸੋ ਉਹਨਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਧਾਰ ਕਾਰਡ ਜਿਹੜੇ ਨੇ ਉਹ ਆਪਣੇ ਅਕਾਊਂਟ ਨਾਲ ਲਿੰਕ ਕਰਾਉਣ, ਤਾਂ ਜੋ ਉਹਨਾਂ ਦੇ ਖਾਤੇ ਦੇ ਵਿੱਚ ਵੀ ਜਿਹੜੀ ਆ ਉਹ ਸਾਡੀ ਕਿਸ਼ਤ ਜਿਹੜੀ ਆ ਸਕੇ। ਸੋ ਮੇਰੀ ਸਾਰੇ ਜਿਹੜੇ ਉਹ ਲਾਭਪਾਤਰੀ ਜਿਨ੍ਹਾਂ ਦੀ EKYC ਅਜੇ ਤੱਕ ਨਹੀਂ ਹੋਈ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਨੇੜੇ ਦੇ ਕਾਮਨ ਸਰਵਿਸ ਸੈਂਟਰ ਵਿੱਚ ਜਾ ਕੇ ਜਾਂ ਆਪਣੇ ਖੇਤੀਬਾੜੀ ਦਫ਼ਤਰ ਵਿੱਚ ਜਾ ਕੇ EKYC ਕਰਵਾਓ, ਤਾਂ ਜੋ ਤੁਹਾਡੀ ਨਵੀਂ ਜਿਹੜੀ 16ਵੀਂ ਕਿਸ਼ਤ ਹੈ ਤੁਹਾਡੇ ਖਾਤੇ ਵਿੱਚ ਆ ਸਕੇ। ਸੋ ਬਹੁਤ ਬਹੁਤ ਧੰਨਵਾਦ।